ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਤ- ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ ਡਿਵਾਈਡਰ ਦੇ ਉੱਤੇ ਟਰੱਕ ਚਾੜ ਦਿੰਦਾ, ਜਿਸ ਦੇ ਕਾਰਨ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ ਤਾਂ ਬਲੈਰੋ ਗੱਡੀ ਦੇ ਉੱਪਰ ਸਾਰਾ ਜਿਹੜਾ ਵਜ਼ਨ ਆ ਜਾਂਦਾ, ਜਿਸ ਦੇ ਕਾਰਨ ਬਲੈਰੋ ਗੱਡੀ ਪੂਰੀ ਤਰ੍ਹਾਂ ਕੁਚਲੀ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਬਲੈਰੋ ਗੱਡੀ ਪੂਰੀ ਤਰ੍ਹਾਂ ਟਰੱਕ ਦੇ ਹੇਠਾਂ ਕੁਚਲੀ ਜਾਂਦੀ ਹੈ। ਕਾਰ ਸਵਾਰ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ। ਮੌਕੇ ਤੇ ਹੀ ਦੱਸ ਦਈਏ ਕਿ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ। ਲੋਕਾਂ ਦੀ ਭੀੜ ਹਾਦਸੇ ਵਾਲੀ ਥਾਂ ਤੇ ਇਕੱਠੀ ਹੋ ਜਾਂਦੀ ਹੈ। police ਨੂੰ ਮੌਕੇ ਤੇ ਬੁਲਾਇਆ ਜਾਂਦਾ, police ਪਹੁੰਚਦੀ ਹੈ ਤਾਂ police ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ। ਗੱਡੀ ਨੂੰ ਕੱਟ ਕੇ ਮ੍ਰਿਤਕ ਨੂੰ ਬਾਹਰ ਕੱਢਿਆ ਗਿਆ। police ਦੇ ਦੱਸਣ ਮੁਤਾਬਕ ਮ੍ਰਿਤਕ ਦੀ ਪਹਿਚਾਣ ਵਿਰਾਸਤ ਦੇ ਨਾਮ ਵਜੋਂ ਹੋਈ ਹੈ। police ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਬਲੈਰੋ ਗੱਡੀ ਪੂਰੀ ਤਰ੍ਹਾਂ ਜਿਹੜੀ ਆ ਟਰੱਕ ਦੇ ਹੇਠਾਂ ਆ ਗਈ, ਗੱਡੀ ਬਿਲਕੁਲ ਦਬੀ ਗਈ, ਜਿਸ ਦੇ ਕਾਰਨ ਵਿਅਕਤੀ ਦੀ ਵੀ ਦੁਖਦਾਈ ਮੌਤ ਹੋ ਗਈ ਹੈ। ਕ੍ਰੇਨ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਨੂੰ ਟਰੱਕ ਦੇ ਹੇਠੋਂ ਬਾਹਰ ਕੱਢਿਆ ਗਿਆ। ਹਾਲਤ ਇੰਨੀ ਬੁਰੀ ਸੀ ਕਿ ਗੱਡੀ ਨੂੰ ਕੱਟ ਕੇ ਮ੍ਰਿਤਕ ਦੀ ਲਾਸ਼ ਜਿਹੜੀ ਆ ਗੱਡੀ ਦੇ ਵਿੱਚੋਂ ਬਾਹਰ ਕੱਢੀ ਗਈ। ਬੁਰੀ ਤਰ੍ਹਾਂ ਇਹ ਭਿਆਨਕ ਹਾਦਸਾ ਵਾਪਰਿਆ ਤੇ ਬਲੈਰੋ ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਦੁਖਦਾਈ ਜਿਹੜੀ ਹੈ ਮੌਤ ਹੋ ਗਈ ਹੈ। ਦੱਸਦੀ ਹੈ ਕਿ ਗੱਡੀ ਨੂੰ ਕੱਟ ਕੇ ਗੱਡੀ ਦੇ ਵਿੱਚੋਂ ਹੀ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਦੱਸਦੀ ਹੈ ਕਿ ਦਿੱਲੀ ਨੈਨੀਤਾਲ ਹਾਈਵੇ ਸਤਾਸੀ ਦੇ ਉੱਤੇ ਹਾਦਸਾ ਵਾਪਰਿਆ, ਜਦੋਂ ਬਲੈਰੋ ਗੱਡੀ ਨੂੰ ਬਚਾਉਂਦਿਆਂ ਹੋਇਆਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਬਲੈਰੋ ਗੱਡੀ ਦੇ ਉੱਪਰ ਹੀ ਪਲਟ ਜਾਂਦਾ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। police ਦੇ ਵੱਲੋਂ ਬਚਾਅ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਕਰੇਨਾਂ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਜਿਹੜੀ ਆ ਟਰੱਕ ਦੇ ਹੇਠਾਂ ਦੱਬੀ ਹੋਈ ਸੀ ਉਸ ਨੂੰ ਬਾਹਰ ਕੱਢਿਆ ਗਿਆ। ਹਾਲਤ ਇੰਨੀ ਭਿਆਨਕ ਸੀ, ਹਾਲਤ ਜਿਹੜੇ ਇੰਨੇ ਗੰਭੀਰ ਬਣੇ ਹੋਏ ਸੀ ਤਾਂ ਗੱਡੀ ਜਿਹੜੀ ਹੈ ਬਿਲਕੁਲ ਦਬੀ ਗਈ ਸੀ, ਜਿਸ ਦੇ ਵਿੱਚੋਂ ਵਿਅਕਤੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਗੱਡੀ ਨੂੰ ਕੱਟਣਾ ਪਿਆ ਤਾਂ ਵਿਅਕਤੀ ਦੇ ਵੀ ਜਿਹੜੇ ਆ ਚਿੱਥੜੇ ਚਿੱਥੜੇ ਜਿਹੜੇ ਹੋ ਗਏ ਸੀ ਗੱਡੀ ਦੇ ਵਿੱਚ। ਤਾਂ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਆ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਤਾਂ police ਮੌਕੇ ਤੇ ਪਹੁੰਚੀ, police ਦੇ ਵੱਲੋਂ ਸਾਰੇ ਬਚਾਅ ਕਾਰਜ ਸ਼ੁਰੂ ਕੀਤੇ ਗਏ, ਕਰੇਨਾਂ ਬੁਲਾਈਆਂ ਗਈਆਂ। ਕਰੇਨਾਂ ਦੇ ਨਾਲ ਜਦੋਂ ਟਰੱਕ ਨੂੰ ਸਿੱਧਾ ਕੀਤਾ ਗਿਆ ਤਾਂ ਜਦੋਂ ਗੱਡੀ ਦੀ ਹਾਲਤ ਦੇਖੀ ਗਈ ਤਾਂ ਮ੍ਰਿਤਕ ਦੀ ਹਾਲਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮ੍ਰਿਤਕ ਦੀ ਰੀੜ੍ਹ ਦੀ ਹੱਡੀ ਦੇ ਵੀ ਕਈ ਟੁਕੜੇ ਹੋ ਗਏ ਸੀ। ਤਾਂ ਗੱਡੀ ਨੂੰ ਕੱਟ ਕੇ ਮ੍ਰਿਤਕ ਲਾਸ਼ ਜਿਹੜੀ ਸੀ ਮ੍ਰਿਤਕ ਦੀ ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਤ- ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ ਡਿਵਾਈਡਰ ਦੇ ਉੱਤੇ ਟਰੱਕ ਚਾੜ ਦਿੰਦਾ, ਜਿਸ ਦੇ ਕਾਰਨ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ ਤਾਂ ਬਲੈਰੋ ਗੱਡੀ ਦੇ ਉੱਪਰ ਸਾਰਾ ਜਿਹੜਾ ਵਜ਼ਨ ਆ ਜਾਂਦਾ, ਜਿਸ ਦੇ ਕਾਰਨ ਬਲੈਰੋ ਗੱਡੀ ਪੂਰੀ ਤਰ੍ਹਾਂ ਕੁਚਲੀ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਬਲੈਰੋ ਗੱਡੀ ਪੂਰੀ ਤਰ੍ਹਾਂ ਟਰੱਕ ਦੇ ਹੇਠਾਂ ਕੁਚਲੀ ਜਾਂਦੀ ਹੈ। ਕਾਰ ਸਵਾਰ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ। ਮੌਕੇ ਤੇ ਹੀ ਦੱਸ ਦਈਏ ਕਿ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ। ਲੋਕਾਂ ਦੀ ਭੀੜ ਹਾਦਸੇ ਵਾਲੀ ਥਾਂ ਤੇ ਇਕੱਠੀ ਹੋ ਜਾਂਦੀ ਹੈ। police ਨੂੰ ਮੌਕੇ ਤੇ ਬੁਲਾਇਆ ਜਾਂਦਾ, police ਪਹੁੰਚਦੀ ਹੈ ਤਾਂ police ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ। ਗੱਡੀ ਨੂੰ ਕੱਟ ਕੇ ਮ੍ਰਿਤਕ ਨੂੰ ਬਾਹਰ ਕੱਢਿਆ ਗਿਆ। police ਦੇ ਦੱਸਣ ਮੁਤਾਬਕ ਮ੍ਰਿਤਕ ਦੀ ਪਹਿਚਾਣ ਫਿਰਾਸਤ ਦੇ ਨਾਮ ਵਜੋਂ ਹੋਈ ਹੈ। police ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੱਸਦੀ ਹੈ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਬਲੈਰੋ ਗੱਡੀ ਪੂਰੀ ਤਰ੍ਹਾਂ ਜਿਹੜੀ ਆ ਟਰੱਕ ਦੇ ਹੇਠਾਂ ਆ ਗਈ, ਗੱਡੀ ਬਿਲਕੁਲ ਦਬੀ ਗਈ, ਜਿਸ ਦੇ ਕਾਰਨ ਵਿਅਕਤੀ ਦੀ ਵੀ ਦੁਖਦਾਈ ਮੌਤ ਹੋ ਗਈ ਹੈ। ਕ੍ਰੇਨ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਨੂੰ ਟਰੱਕ ਦੇ ਹੇਠੋਂ ਬਾਹਰ ਕੱਢਿਆ ਗਿਆ। ਹਾਲਤ ਇੰਨੀ ਬੁਰੀ ਸੀ ਕਿ ਗੱਡੀ ਨੂੰ ਕੱਟ ਕੇ ਮ੍ਰਿਤਕ ਦੀ ਲਾਸ਼ ਜਿਹੜੀ ਆ ਗੱਡੀ ਦੇ ਵਿੱਚੋਂ ਬਾਹਰ ਕੱਢੀ ਗਈ। ਬੁਰੀ ਤਰ੍ਹਾਂ ਇਹ ਭਿਆਨਕ ਹਾਦਸਾ ਵਾਪਰਿਆ ਤੇ ਬਲੈਰੋ ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਦੁਖਦਾਈ ਜਿਹੜੀ ਹੈ ਮੌਤ ਹੋ ਗਈ ਹੈ। ਦੱਸਦੀ ਹੈ ਕਿ ਗੱਡੀ ਨੂੰ ਕੱਟ ਕੇ ਗੱਡੀ ਦੇ ਵਿੱਚੋਂ ਹੀ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਦੱਸਦੀ ਹੈ ਕਿ ਦਿੱਲੀ ਨੈਨੀਤਾਲ ਹਾਈਵੇ ਸਤਾਸੀ ਦੇ ਉੱਤੇ ਹਾਦਸਾ ਵਾਪਰਿਆ, ਜਦੋਂ ਬਲੈਰੋ ਗੱਡੀ ਨੂੰ ਬਚਾਉਂਦਿਆਂ ਹੋਇਆਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਬਲੈਰੋ ਗੱਡੀ ਦੇ ਉੱਪਰ ਹੀ ਪਲਟ ਜਾਂਦਾ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। police ਦੇ ਵੱਲੋਂ ਬਚਾਅ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਕਰੇਨਾਂ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਜਿਹੜੀ ਆ ਟਰੱਕ ਦੇ ਹੇਠਾਂ ਦੱਬੀ ਹੋਈ ਸੀ, ਉਸ ਨੂੰ ਬਾਹਰ ਕੱਢਿਆ ਗਿਆ। ਹਾਲਤ ਇੰਨੀ ਭਿਆਨਕ ਸੀ, ਹਾਲਤ ਜਿਹੜੇ ਇੰਨੇ ਗੰਭੀਰ ਬਣੇ ਹੋਏ ਸੀ ਤਾਂ ਗੱਡੀ ਜਿਹੜੀ ਹੈ ਬਿਲਕੁਲ ਦਬੀ ਗਈ ਸੀ, ਜਿਸ ਦੇ ਵਿੱਚੋਂ ਵਿਅਕਤੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਗੱਡੀ ਨੂੰ ਕੱਟਣਾ ਪਿਆ ਤਾਂ ਵਿਅਕਤੀ ਦੇ ਵੀ ਜਿਹੜੇ ਆ ਚਿੱਥੜੇ ਚਿੱਥੜੇ ਜਿਹੜੇ ਹੋ ਗਏ ਸੀ ਗੱਡੀ ਦੇ ਵਿੱਚ। ਤਾਂ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਆ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਤਾਂ police ਮੌਕੇ ਤੇ ਪਹੁੰਚੀ, police ਦੇ ਵੱਲੋਂ ਸਾਰੇ ਬਚਾਅ ਕਾਰਜ ਸ਼ੁਰੂ ਕੀਤੇ ਗਏ, ਕਰੇਨਾਂ ਬੁਲਾਈਆਂ ਗਈਆਂ। ਕਰੇਨਾਂ ਦੇ ਨਾਲ ਜਦੋਂ ਟਰੱਕ ਨੂੰ ਸਿੱਧਾ ਕੀਤਾ ਗਿਆ ਤਾਂ ਜਦੋਂ ਗੱਡੀ ਦੀ ਹਾਲਤ ਦੇਖੀ ਗਈ ਤਾਂ ਮ੍ਰਿਤਕ ਦੀ ਹਾਲਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮ੍ਰਿਤਕ ਦੀ ਰੀੜ੍ਹ ਦੀ ਹੱਡੀ ਦੇ ਵੀ ਕਈ ਟੁਕੜੇ ਹੋ ਗਏ ਸੀ। ਤਾਂ ਗੱਡੀ ਨੂੰ ਕੱਟ ਕੇ ਮ੍ਰਿਤਕ ਲਾਸ਼ ਜਿਹੜੀ ਸੀ ਮ੍ਰਿਤਕ ਦੀ, ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ ਡਿਵਾਈਡਰ ਦੇ ਉੱਤੇ ਟਰੱਕ ਚਾੜ ਦਿੰਦਾ, ਜਿਸ ਦੇ ਕਾਰਨ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ। ਤਾਂ ਬਲੈਰੋ ਗੱਡੀ ਦੇ ਉੱਪਰ ਸਾਰਾ ਜਿਹੜਾ ਵਜ਼ਨ ਆ ਜਾਂਦਾ, ਜਿਸ ਦੇ ਕਾਰਨ ਬਲੈਰੋ ਗੱਡੀ ਪੂਰੀ ਤਰ੍ਹਾਂ ਕੁਚਲੀ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਬਲੈਰੋ ਗੱਡੀ ਪੂਰੀ ਤਰ੍ਹਾਂ ਟਰੱਕ ਦੇ ਹੇਠਾਂ ਕੁਚਲੀ ਜਾਂਦੀ ਹੈ, ਕਾਰ ਸਵਾਰ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ। ਮੌਕੇ ਤੇ ਹੀ ਦੱਸ ਦਈਏ ਕਿ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ। ਲੋਕਾਂ ਦੀ ਭੀੜ ਹਾਦਸੇ ਵਾਲੀ ਥਾਂ ਤੇ ਇਕੱਠੀ ਹੋ ਜਾਂਦੀ ਹੈ। police ਨੂੰ ਮੌਕੇ ਤੇ ਬੁਲਾਇਆ ਜਾਂਦਾ, police ਪਹੁੰਚਦੀ ਹੈ ਤਾਂ police ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ। ਗੱਡੀ ਨੂੰ ਕੱਟ ਕੇ ਮ੍ਰਿਤਕ ਨੂੰ ਬਾਹਰ ਕੱਢਿਆ ਗਿਆ। police ਦੇ ਦੱਸਣ ਮੁਤਾਬਕ ਮ੍ਰਿਤਕ ਦੀ ਪਹਿਚਾਣ ਫਿਰਾਸਤ ਦੇ ਨਾਮ ਵਜੋਂ ਹੋਈ ਹੈ। police ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੱਸਦੀ ਹੈ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਬਲੈਰੋ ਗੱਡੀ ਪੂਰੀ ਤਰ੍ਹਾਂ ਜਿਹੜੀ ਆ ਟਰੱਕ ਦੇ ਹੇਠਾਂ ਆ ਗਈ, ਗੱਡੀ ਬਿਲਕੁਲ ਦਬੀ ਗਈ, ਜਿਸ ਦੇ ਕਾਰਨ ਵਿਅਕਤੀ ਦੀ ਵੀ ਦੁਖਦਾਈ ਮੌਤ ਹੋ ਗਈ ਹੈ। ਕ੍ਰੇਨ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਨੂੰ ਟਰੱਕ ਦੇ ਹੇਠੋਂ ਬਾਹਰ ਕੱਢਿਆ ਗਿਆ। ਹਾਲਤ ਇੰਨੀ ਬੁਰੀ ਸੀ ਕਿ ਗੱਡੀ ਨੂੰ ਕੱਟ ਕੇ ਮ੍ਰਿਤਕ ਦੀ ਲਾਸ਼ ਜਿਹੜੀ ਆ ਗੱਡੀ ਦੇ ਵਿੱਚੋਂ ਬਾਹਰ ਕੱਢੀ ਗਈ। ਬੁਰੀ ਤਰ੍ਹਾਂ ਇਹ ਭਿਆਨਕ ਹਾਦਸਾ ਵਾਪਰਿਆ ਤੇ ਬਲੈਰੋ ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਦੁਖਦਾਈ ਜਿਹੜੀ ਹੈ ਮੌਤ ਹੋ ਗਈ ਹੈ। ਦੱਸ ਦਈਏ ਕਿ ਗੱਡੀ ਨੂੰ ਕੱਟ ਕੇ ਗੱਡੀ ਦੇ ਵਿੱਚੋਂ ਹੀ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਦਿੱਲੀ ਨੈਨੀਤਾਲ ਹਾਈਵੇ ਸਤਾਸੀ ਦੇ ਉੱਤੇ ਹਾਦਸਾ ਵਾਪਰਿਆ, ਜਦੋਂ ਬਲੈਰੋ ਗੱਡੀ ਨੂੰ ਬਚਾਉਂਦਿਆਂ ਹੋਇਆਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਬਲੈਰੋ ਗੱਡੀ ਦੇ ਉੱਪਰ ਹੀ ਪਲਟ ਜਾਂਦਾ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। police ਦੇ ਵੱਲੋਂ ਬਚਾਅ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਕਰੇਨਾਂ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਜਿਹੜੀ ਆ ਟਰੱਕ ਦੇ ਹੇਠਾਂ ਦੱਬੀ ਹੋਈ ਸੀ, ਉਸ ਨੂੰ ਬਾਹਰ ਕੱਢਿਆ ਗਿਆ। ਹਾਲਤ ਇੰਨੀ ਭਿਆਨਕ ਸੀ, ਹਾਲਤ ਜਿਹੜੇ ਇੰਨੇ ਗੰਭੀਰ ਬਣੇ ਹੋਏ ਸੀ ਤਾਂ ਗੱਡੀ ਜਿਹੜੀ ਹੈ ਬਿਲਕੁਲ ਦਬੀ ਗਈ ਸੀ, ਜਿਸ ਦੇ ਵਿੱਚੋਂ ਵਿਅਕਤੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਗੱਡੀ ਨੂੰ ਕੱਟਣਾ ਪਿਆ ਤਾਂ ਵਿਅਕਤੀ ਦੇ ਵੀ ਜਿਹੜੇ ਆ ਚਿਥੜੇ ਚਿਥੜੇ ਜਿਹੜੇ ਹੋ ਗਏ ਸੀ ਗੱਡੀ ਦੇ ਵਿੱਚ। ਤਾਂ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਆ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਤਾਂ police ਮੌਕੇ ਤੇ ਪਹੁੰਚੀ, police ਦੇ ਵੱਲੋਂ ਸਾਰੇ ਬਚਾਅ ਕਾਰਜ ਸ਼ੁਰੂ ਕੀਤੇ ਗਏ, ਕਰੇਨਾਂ ਬੁਲਾਈਆਂ ਗਈਆਂ। ਕਰੇਨਾਂ ਦੇ ਨਾਲ ਜਦੋਂ ਟਰੱਕ ਨੂੰ ਸਿੱਧਾ ਕੀਤਾ ਗਿਆ ਤਾਂ ਜਦੋਂ ਗੱਡੀ ਦੀ ਹਾਲਤ ਦੇਖੀ ਗਈ ਤਾਂ ਮ੍ਰਿਤਕ ਦੀ ਹਾਲਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮ੍ਰਿਤਕ ਦੀ ਰੀੜ੍ਹ ਦੀ ਹੱਡੀ ਦੇ ਵੀ ਕਈ ਟੁਕੜੇ ਹੋ ਗਏ ਸੀ। ਤਾਂ ਗੱਡੀ ਨੂੰ ਕੱਟ ਕੇ ਮ੍ਰਿਤਕ ਲਾਸ਼ ਜਿਹੜੀ ਸੀ ਮ੍ਰਿਤਕ ਦੀ, ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ ਡਿਵਾਈਡਰ ਦੇ ਉੱਤੇ ਟਰੱਕ ਚਾੜ ਦਿੰਦਾ, ਜਿਸ ਦੇ ਕਾਰਨ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ। ਤਾਂ ਬਲੈਰੋ ਗੱਡੀ ਦੇ ਉੱਪਰ ਸਾਰਾ ਜਿਹੜਾ ਵਜ਼ਨ ਆ ਜਾਂਦਾ, ਜਿਸ ਦੇ ਕਾਰਨ ਬਲੈਰੋ ਗੱਡੀ ਪੂਰੀ ਤਰ੍ਹਾਂ ਕੁਚਲੀ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਬਲੈਰੋ ਗੱਡੀ ਪੂਰੀ ਤਰ੍ਹਾਂ ਟਰੱਕ ਦੇ ਹੇਠਾਂ ਕੁਚਲੀ ਜਾਂਦੀ ਹੈ, ਕਾਰ ਸਵਾਰ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ। ਮੌਕੇ ਤੇ ਹੀ ਦੱਸ ਦਈਏ ਕਿ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ। ਲੋਕਾਂ ਦੀ ਭੀੜ ਹਾਦਸੇ ਵਾਲੀ ਥਾਂ ਤੇ ਇਕੱਠੀ ਹੋ ਜਾਂਦੀ ਹੈ। police ਨੂੰ ਮੌਕੇ ਤੇ ਬੁਲਾਇਆ ਜਾਂਦਾ, police ਪਹੁੰਚਦੀ ਹੈ ਤਾਂ police ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ। ਗੱਡੀ ਨੂੰ ਕੱਟ ਕੇ ਮ੍ਰਿਤਕ ਨੂੰ ਬਾਹਰ ਕੱਢਿਆ ਗਿਆ। police ਦੇ ਦੱਸਣ ਮੁਤਾਬਕ ਮ੍ਰਿਤਕ ਦੀ ਪਹਿਚਾਣ ਫਿਰਾਸਤ ਦੇ ਨਾਮ ਵਜੋਂ ਹੋਈ ਹੈ। police ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਬਲੈਰੋ ਗੱਡੀ ਪੂਰੀ ਤਰ੍ਹਾਂ ਜਿਹੜੀ ਆ ਟਰੱਕ ਦੇ ਹੇਠਾਂ ਆ ਗਈ, ਗੱਡੀ ਬਿਲਕੁਲ ਦਬੀ ਗਈ, ਜਿਸ ਦੇ ਕਾਰਨ ਵਿਅਕਤੀ ਦੀ ਵੀ ਦੁਖਦਾਈ ਮੌਤ ਹੋ ਗਈ ਹੈ। ਕ੍ਰੇਨ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ ਬਲੈਰੋ ਗੱਡੀ ਨੂੰ ਟਰੱਕ ਦੇ ਹੇਠੋਂ ਬਾਹਰ ਕੱਢਿਆ ਗਿਆ। ਹਾਲਤ ਇੰਨੀ ਬੁਰੀ ਸੀ ਕਿ ਗੱਡੀ ਨੂੰ ਕੱਟ ਕੇ ਮ੍ਰਿਤਕ ਦੀ ਲਾਸ਼ ਜਿਹੜੀ ਆ ਗੱਡੀ ਦੇ ਵਿੱਚੋਂ ਬਾਹਰ ਕੱਢੀ ਗਈ। ਬੁਰੀ ਤਰ੍ਹਾਂ ਇਹ ਭਿਆਨਕ ਹਾਦਸਾ ਵਾਪਰਿਆ ਤੇ ਬਲੈਰੋ ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਦੁਖਦਾਈ ਜਿਹੜੀ ਹੈ ਮੌਤ ਹੋ ਗਈ ਹੈ। ਦੱਸ ਦਈਏ ਕਿ ਗੱਡੀ ਨੂੰ ਕੱਟ ਕੇ ਗੱਡੀ ਦੇ ਵਿੱਚੋਂ ਹੀ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਦਿੱਲੀ ਨੈਨੀਤਾਲ ਹਾਈਵੇ ਸਤਾਸੀ ਦੇ ਉੱਤੇ ਹਾਦਸਾ ਵਾਪਰਿਆ, ਜਦੋਂ ਬਲੈਰੋ ਗੱਡੀ ਨੂੰ ਬਚਾਉਂਦਿਆਂ ਹੋਇਆਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਬਲੈਰੋ ਗੱਡੀ ਦੇ ਉੱਪਰ ਹੀ ਪਲਟ ਜਾਂਦਾ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। police ਦੇ ਵੱਲੋਂ ਬਚਾਅ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਕਰੇਨਾਂ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ Bolero ਗੱਡੀ ਜਿਹੜੀ ਆ ਟਰੱਕ ਦੇ ਹੇਠਾਂ ਦੱਬੀ ਹੋਈ ਸੀ, ਉਸ ਨੂੰ ਬਾਹਰ ਕੱਢਿਆ ਗਿਆ। ਹਾਲਤ ਇੰਨੀ ਭਿਆਨਕ ਸੀ, ਹਾਲਤ ਜਿਹੜੇ ਇੰਨੇ ਗੰਭੀਰ ਬਣੇ ਹੋਏ ਸੀ ਤਾਂ ਗੱਡੀ ਜਿਹੜੀ ਹੈ ਬਿਲਕੁਲ ਦਬੀ ਗਈ ਸੀ, ਜਿਸ ਦੇ ਵਿੱਚੋਂ ਵਿਅਕਤੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਗੱਡੀ ਨੂੰ ਕੱਟਣਾ ਪਿਆ ਤਾਂ ਵਿਅਕਤੀ ਦੇ ਵੀ ਜਿਹੜੇ ਆ ਚਿਥੜੇ ਚਿਥੜੇ ਜਿਹੜੇ ਹੋ ਗਏ ਸੀ ਗੱਡੀ ਦੇ ਵਿੱਚ। ਤਾਂ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ, ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਆ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਤਾਂ police ਮੌਕੇ ਤੇ ਪਹੁੰਚੀ, police ਦੇ ਵੱਲੋਂ ਸਾਰੇ ਬਚਾਅ ਕਾਰਜ ਸ਼ੁਰੂ ਕੀਤੇ ਗਏ, ਕਰੇਨਾਂ ਬੁਲਾਈਆਂ ਗਈਆਂ। ਕਰੇਨਾਂ ਦੇ ਨਾਲ ਜਦੋਂ ਟਰੱਕ ਨੂੰ ਸਿੱਧਾ ਕੀਤਾ ਗਿਆ ਤਾਂ ਜਦੋਂ ਗੱਡੀ ਦੀ ਹਾਲਤ ਦੇਖੀ ਗਈ ਤਾਂ ਮ੍ਰਿਤਕ ਦੀ ਹਾਲਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮ੍ਰਿਤਕ ਦੀ ਰੀੜ੍ਹ ਦੀ ਹੱਡੀ ਦੇ ਵੀ ਕਈ ਟੁਕੜੇ ਹੋ ਗਏ ਸੀ। ਤਾਂ ਗੱਡੀ ਨੂੰ ਕੱਟ ਕੇ ਮ੍ਰਿਤਕ ਲਾਸ਼ ਜਿਹੜੀ ਸੀ ਮ੍ਰਿਤਕ ਦੀ, ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ ਡਿਵਾਈਡਰ ਦੇ ਉੱਤੇ ਟਰੱਕ ਚਾੜ ਦਿੰਦਾ, ਜਿਸ ਦੇ ਕਾਰਨ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ। ਤਾਂ Bolero ਗੱਡੀ ਦੇ ਉੱਪਰ ਸਾਰਾ ਜਿਹੜਾ ਵਜ਼ਨ ਆ ਜਾਂਦਾ, ਜਿਸ ਦੇ ਕਾਰਨ Bolero ਗੱਡੀ ਪੂਰੀ ਤਰ੍ਹਾਂ ਕੁਚਲੀ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। Bolero ਗੱਡੀ ਪੂਰੀ ਤਰ੍ਹਾਂ ਟਰੱਕ ਦੇ ਹੇਠਾਂ ਕੁਚਲੀ ਜਾਂਦੀ ਹੈ। ਕਾਰ ਸਵਾਰ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ। ਮੌਕੇ ਤੇ ਹੀ ਦੱਸ ਦਈਏ ਕਿ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ। ਲੋਕਾਂ ਦੀ ਭੀੜ ਹਾਦਸੇ ਵਾਲੀ ਥਾਂ ਤੇ ਇਕੱਠੀ ਹੋ ਜਾਂਦੀ ਹੈ। police ਨੂੰ ਮੌਕੇ ਤੇ ਬੁਲਾਇਆ ਜਾਂਦਾ, police ਪਹੁੰਚਦੀ ਹੈ ਤਾਂ police ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ। ਗੱਡੀ ਨੂੰ ਕੱਟ ਕੇ ਮ੍ਰਿਤਕ ਨੂੰ ਬਾਹਰ ਕੱਢਿਆ ਗਿਆ। police ਦੇ ਦੱਸਣ ਮੁਤਾਬਕ ਮ੍ਰਿਤਕ ਦੀ ਪਹਿਚਾਣ ਫਿਰਾਸਤ ਦੇ ਨਾਮ ਵਜੋਂ ਹੋਈ ਹੈ। police ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਰਾਮਪੁਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ Bolero ਗੱਡੀ ਪੂਰੀ ਤਰ੍ਹਾਂ ਜਿਹੜੀ ਆ ਟਰੱਕ ਦੇ ਹੇਠਾਂ ਆ ਗਈ, ਗੱਡੀ ਬਿਲਕੁਲ ਦਬੀ ਗਈ, ਜਿਸ ਦੇ ਕਾਰਨ ਵਿਅਕਤੀ ਦੀ ਵੀ ਦੁਖਦਾਈ ਮੌਤ ਹੋ ਗਈ ਹੈ। ਕ੍ਰੇਨ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ Bolero ਗੱਡੀ ਨੂੰ ਟਰੱਕ ਦੇ ਹੇਠੋਂ ਬਾਹਰ ਕੱਢਿਆ ਗਿਆ। ਹਾਲਤ ਇੰਨੀ ਬੁਰੀ ਸੀ ਕਿ ਗੱਡੀ ਨੂੰ ਕੱਟ ਕੇ ਮ੍ਰਿਤਕ ਦੀ ਲਾਸ਼ ਜਿਹੜੀ ਆ ਗੱਡੀ ਦੇ ਵਿੱਚੋਂ ਬਾਹਰ ਕੱਢੀ ਗਈ। ਬੁਰੀ ਤਰ੍ਹਾਂ ਇਹ ਭਿਆਨਕ ਹਾਦਸਾ ਵਾਪਰਿਆ ਤੇ Bolero ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਦੁਖਦਾਈ ਜਿਹੜੀ ਹੈ ਮੌਤ ਹੋ ਗਈ ਹੈ। ਦੱਸਦੀ ਹੈ ਕਿ ਗੱਡੀ ਨੂੰ ਕੱਟ ਕੇ ਗੱਡੀ ਦੇ ਵਿੱਚੋਂ ਹੀ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਦੱਸਦੀ ਹੈ ਕਿ ਦਿੱਲੀ ਨੈਨੀਤਾਲ ਹਾਈਵੇ ਸਤਾਸੀ ਦੇ ਉੱਤੇ ਹਾਦਸਾ ਵਾਪਰਿਆ, ਜਦੋਂ Bolero ਗੱਡੀ ਨੂੰ ਬਚਾਉਂਦਿਆਂ ਹੋਇਆਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ Bolero ਗੱਡੀ ਦੇ ਉੱਪਰ ਹੀ ਪਲਟ ਜਾਂਦਾ। ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। police ਦੇ ਵੱਲੋਂ ਬਚਾਅ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਕਰੇਨਾਂ ਦੇ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ, ਜਿਸ ਤੋਂ ਬਾਅਦ Bolero ਗੱਡੀ ਜਿਹੜੀ ਆ ਟਰੱਕ ਦੇ ਹੇਠਾਂ ਦੱਬੀ ਹੋਈ ਸੀ, ਉਸ ਨੂੰ ਬਾਹਰ ਕੱਢਿਆ ਗਿਆ। ਹਾਲਤ ਇੰਨੀ ਭਿਆਨਕ ਸੀ, ਹਾਲਤ ਜਿਹੜੇ ਇੰਨੇ ਗੰਭੀਰ ਬਣੇ ਹੋਏ ਸੀ ਤਾਂ ਗੱਡੀ ਜਿਹੜੀ ਹੈ ਬਿਲਕੁਲ ਦਬੀ ਗਈ ਸੀ, ਜਿਸ ਦੇ ਵਿੱਚੋਂ ਵਿਅਕਤੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਗੱਡੀ ਨੂੰ ਕੱਟਣਾ ਪਿਆ ਤਾਂ ਵਿਅਕਤੀ ਦੇ ਵੀ ਜਿਹੜੇ ਆ ਚਿਥੜੇ ਚਿਥੜੇ ਜਿਹੜੇ ਹੋ ਗਏ ਸੀ ਗੱਡੀ ਦੇ ਵਿੱਚ। ਤਾਂ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ, ਉਹਨਾਂ ਦੀ ਹਾਲਤ ਵੀ ਕਾਫੀ ਜਿਹੜੀ ਆ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਤਾਂ police ਮੌਕੇ ਤੇ ਪਹੁੰਚੀ, police ਦੇ ਵੱਲੋਂ ਸਾਰੇ ਬਚਾਅ ਕਾਰਜ ਸ਼ੁਰੂ ਕੀਤੇ ਗਏ, ਕਰੇਨਾਂ ਬੁਲਾਈਆਂ ਗਈਆਂ। ਕਰੇਨਾਂ ਦੇ ਨਾਲ ਜਦੋਂ ਟਰੱਕ ਨੂੰ ਸਿੱਧਾ ਕੀਤਾ ਗਿਆ ਤਾਂ ਜਦੋਂ ਗੱਡੀ ਦੀ ਹਾਲਤ ਦੇਖੀ ਗਈ ਤਾਂ ਮ੍ਰਿਤਕ ਦੀ ਹਾਲਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮ੍ਰਿਤਕ ਦੀ ਰੀੜ੍ਹ ਦੀ ਹੱਡੀ ਦੇ ਵੀ ਕਈ ਟੁਕੜੇ ਹੋ ਗਏ ਸੀ। ਤਾਂ ਗੱਡੀ ਨੂੰ ਕੱਟ ਕੇ ਮ੍ਰਿਤਕ ਲਾਸ਼ ਜਿਹੜੀ ਸੀ ਮ੍ਰਿਤਕ ਦੀ, ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਆ ਰਿਹਾ ਸੀ ਤਾਂ ਜਦੋਂ ਤ- ਟਰੱਕ ਕੱਟ ਪੁਆਇੰਟ ਤੇ ਪਹੁੰਚਦਾ ਤਾਂ ਅਚਾਨਕ Bolero ਕਾਰ ਟਰੱਕ ਦੇ ਅੱਗੇ ਆ ਜਾਂਦੀ ਹੈ, ਜਿਸ ਦੇ ਕਾਰਨ ਡਰਾਈਵਰ ਜਿਹੜਾ ਟਰੱਕ ਦਾ ਹੁੰਦਾ, ਉਹ ਗੱਡੀ ਨੂੰ ਬਚਾਉਂਦਿਆਂ ਬਚਾਉਂਦਿਆਂ।